ਹਾਂਜੀ ਪਿਆਰੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਲਿੱਤਰ। ਜਿਸ ਅਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਹੈ ਸਰਾਭਾ ਰੋਡ ਤੇ। ਜਦੋਂ ਰਾਏਕੋਟ ਤੋਂ ਸਰਾਭਾ ਰੋਡ ਜਾਈਏ, ਉੱਥੇ ਜ਼ਿਲ੍ਹਾ ਲੁਧਿਆਣੇ ਦਾ ਪਿੰਡ ਹੈ ਪਿੰਡ ਲਿੱਤਰ। ਤੇ ਇਸ ਜਿਹੜਾ ਜਗ੍ਹਾ ਦਾ, ਇਸ ਪਾਵਨ ਅਸਥਾਨ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਚਰਨ ਮੁਬਾਰਕ ਪਾ ਕੇ ਗਏ ਆ। ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਮੁਬਾਰਕ ਚਰਨ ਪਏ ਆ ਤੇ ਇੱਥੇ ਬਹੁਤ ਸੋਹਣਾ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਿਆ। ਅਸੀਂ ਗੁਰੂ ਗੋਬਿੰਦ ਸਿੰਘ ਮਾਰਗ ਤੇ ਚਲਦਿਆਂ ਚਲਦਿਆਂ ਰਾਹ ਦੇ ਵਿੱਚ ਇਹ ਅਸਥਾਨ ਆਉਂਦਾ ਹੈ, ਰਾਏਕੋਟ ਤੋਂ ਪਹਿਲਾਂ ਪਿੰਡ ਲਿੱਤਰਾਂ। ਤੇ ਪਿੰਡ ਲਿੱਤਰ ਜੋ ਜ਼ਿਲ੍ਹਾ ਲੁਧਿਆਣੇ ਦਾ ਪਿੰਡ ਹੈ, ਇੱਥੇ ਦਰਬਾਰ ਸਾਹਿਬ ਦੇ ਦਰਸ਼ਨ ਕਰੀਏ। ਤੇ ਔਰ ਇਹ ਪੁਰਾਣਾ ਕਰੀਰ ਹੈ ਉਸ ਵੇਲੇ ਦਾ, ਜਿਸ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਨੇ ਘੋੜਾ ਬੰਨਿਆ ਸੀ ਔਰ ਇਹ ਕਰੀਰ ਅੱਜ ਵੀ ਮੌਜੂਦ ਹੈ। ਬਹੁਤ ਪਿੰਡਾਂ ਵਿੱਚੋਂ ਬਹੁਤ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹ ਖਤਮ ਹੋ ਚੁੱਕੀਆਂ ਨੇ। ਇਹ ਕਿੱਲਾ ਸੀ, ਬਾਅਦ ਵਿੱਚ ਹਰਾ ਹੋਇਆ ਤੇ ਇਹ ਗੁਰੂ ਪਾਤਸ਼ਾਹ ਜੀਆਂ ਦੇ ਵੇਲੇ ਦਾ, ਉਸ ਵੇਲੇ ਦਾ ਕਰੀਰ ਸਾਹਿਬ ਅੱਜ ਸਾਹਮਣੇ। ਇਹ ਪੁਰਾਣੀ ਜਗ੍ਹਾ ਹੈ ਜਿੱਥੇ ਗੁਰੂ ਪਾਤਸ਼ਾਹ ਜੀਆਂ ਦਾ ਪਾਵਨ ਪਵਿੱਤਰ ਸਥਾਨ ਹੈ। ਇਹ ਪੁਰਾਣਾ ਉਹ ਸਥਾਨ ਇਹਨਾਂ ਨੇ ਭੋਰਾ ਸਾਹਿਬ ਸੀ, ਪਰ ਭੋਰਾ ਸਾਹਿਬ ਜਿਹੜਾ ਸਮੇਟ ਕੇ ਹੁਣ ਇਹ ਪਿੱਛੇ ਥੋੜਾ ਜਿਹੀ ਨਿਸ਼ਾਨੀ ਜ਼ਰੂਰ ਰੱਖੀ ਹੋਈ ਹੈ ਪੁਰਾਣੀ। ਉਪਰੰਤ ਇੱਥੋਂ ਦੇ ਜਿਹੜੇ ਮਹਾਤਮਾ ਸਾਧੂ ਸਨ, ਉਹਨਾਂ ਦਾ ਇੱਕ ਇਹ ਅਸਥਾਨ ਬਣਿਆ ਹੋਇਆ ਹੈ, ਜਿੱਥੇ ਉਹਨਾਂ ਦੀ ਸਮਾਧ ਬਣੀ ਹੋਈ ਹੈ, ਜਿਨ੍ਹਾਂ ਨੇ ਸੇਵਾ ਸੰਭਾਲ ਵੀ ਕੀਤੀ ਹੈ। ਔਰ ਇਸ ਅਸਥਾਨ ਤੇ ਗੁਰੂ ਪਾਤਸ਼ਾਹ ਜੀਆਂ ਨੇ ਬਹੁਤ ਸਾਰੀਆਂ ਬਖਸ਼ਿਸ਼ਾਂ ਬਰਾਂ ਦੇ ਨਾਲ ਵੀ ਸੰਗਤ ਨੂੰ ਨਿਵਾਜਣਾ ਕੀਤਾ ਹੈ, ਸਾਰੀ ਸੰਗਤ ਨੂੰ। ਆਓ ਹੁਣ ਆਪਾਂ ਇੱਥੋਂ ਦੇ ਇਤਿਹਾਸ ਤੋਂ ਜਾਣੂ ਹੋਈਏ, ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਈਏ ਜੀ।
ਆਪ ਸਮੂਹ ਗੁਰਸਿੱਖ ਸੰਗਤਾਂ ਇਸ ਵੇਲੇ ਜਿਹੜੇ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਅਸਥਾਨ ਪਿੰਡ ਲਿੱਤਰਾਂ, ਜੋ ਕਿ ਜਦੋਂ ਆਪਾਂ ਰਾਏਕੋਟ ਤੋਂ ਸਰਾਭਾ ਰੋਡ ਜਾਈਏ ਤਾਂ ਉੱਥੇ ਰਾਹ ਦੇ ਵਿੱਚ ਅਸਥਾਨ ਪੈਂਦਾ ਹੈ ਪਿੰਡ ਲਿੱਤਰਾਂ ਦਾ, ਪਾਤਸ਼ਾਹੀ ਛੇਵੀਂ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਨਾਲ ਨਿਵਾਜਿਆ ਹੋਇਆ ਇਹ ਪਾਵਨ ਪਵਿੱਤਰ ਅਸਥਾਨ ਹੈ। ਬਹੁਤ ਸੋਹਣਾ ਅਸਥਾਨ ਬਣਿਆ। ਇੱਥੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜੋ ਇਤਿਹਾਸਕਾਰਾਂ ਦੀ ਲਿਖਤ ਦੇ ਮੁਤਾਬਕ ਗੁਰਦੁਆਰਾ ਕਰੀਰ ਸਾਹਿਬ ਰਾਏਕੋਟ ਤੋਂ ਇਹ ਲੁਧਿਆਣਾ ਜਾਣ ਵਾਲੀ ਜਿਹੜੀ ਸੜਕ ਹੈ ਉਸ ਤੇ ਸਥਿਤ ਹੈ। ਗੁਰੂ ਪਾਤਸ਼ਾਹ ਮਹਾਰਾਜ ਇੱਥੇ ਬਿਕਰਮੀ 1699 ਨੂੰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਫੱਗਣ ਦੇ ਇੱਥੇ ਮਹੀਨੇ ਦੇ ਵਿੱਚ ਇੱਥੋਂ ਨਥਾਣਾ ਮਹਾਰਾਜ ਇਹ ਜੰਗ ਜਿੱਤਣ ਤੋਂ ਬਾਅਦ ਭਾਈ ਕੀ ਡਰੌਲੀ ਤੋਂ ਚੱਲ ਕੇ ਦੀਨਾ ਕਾਂਗੜ, ਤਖਤੂਪੁਰਾ ਤੇ ਹਠੂਰ ਹੁੰਦੇ ਹੋਏ 3000 ਘੋੜਸਵਾਰਾਂ ਦੇ ਸਮੇਤ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਸ ਧਰਤੀ ਨੂੰ ਭਾਗ ਲਾਉਂਦੇ ਆ। ਉਸ ਸਮੇਂ ਇਸ ਸਥਾਨ ਦੇ ਉੱਤੇ ਸਾਰੇ ਬੀਆਬਾਨ ਸੀ। ਕਰੀਰ, ਕਿੱਕਰਾਂ, ਆਦਿਕ ਜਿਹੜੇ ਮਾਰੂਥਲਾਂ ਦੇ ਵਿੱਚ ਹੋਣ ਵਾਲੇ ਆਪਾਂ ਜਾਣਦੇ ਹਾਂ ਵੀ ਝਾੜੀਆਂ ਬੂਟੀਆਂ ਦੇ ਨਾਲ ਇਹ ਘਿਰਿਆ ਹੋਇਆ ਸੀ ਤੇ ਇੱਥੇ ਸਾਰੇ ਪਾਸੇ ਕਿੱਕਰਾਂ ਕਰੀਰ ਸਨ, ਸੰਘਣੇ ਰੁੱਖ ਸਨ, ਉੱਚੇ ਉੱਚੇ ਰੇਤ ਦੇ ਟਿੱਬੇ ਬਣੇ ਹੋਏ ਸਨ। ਤੇ ਗੁਰੂ ਜੀ ਇੱਥੇ ਆ ਕੇ ਇੱਕ ਥੜਾ ਸਾਹਿਬ ਸੁਸ਼ੋਭਿਤ ਕੀਤਾ, ਮੰਜੀ ਤੇ ਬਿਰਾਜਮਾਨ ਹੋ ਗਏ ਅਤੇ ਆਪਣਾ ਘੋੜਾ ਇੱਕ ਸੁੱਕੇ ਹੋਏ ਕਰੀਰ ਦੇ ਕਿੱਲੇ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬੰਨ੍ਹਿਆ। ਤੇ ਜਦੋਂ ਉਹ ਜਿਹੜਾ ਕਿੱਲਾ ਸੀ ਉਹ ਬਾਅਦ ਵਿੱਚ ਹੁਣ ਇੱਕ ਹਰੇ ਭਰੇ ਕਰੀਰ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ, ਉਹ ਕਰੀਰ ਦੇ ਵਿੱਚ ਸੁਸ਼ੋਭਿਤ ਹੈ। ਅੱਜ ਉਹ ਬਹੁਤ ਵੱਡਾ ਕਰੀਰ ਦਾ ਰੁੱਖ ਹੈ, ਹਰਿਆ ਭਰਿਆ, ਜਿਹਨੂੰ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਤੇ ਉਪਰੰਤ ਫਿਰ ਇਸ ਗੁਰੂ ਸਾਹਿਬ ਜੀਆਂ ਨੇ ਇਹ ਸਥਾਨ ਜਿਹੜਾ ਪ੍ਰਗਟ ਹੋਇਆ ਹੈ ਤੇ ਗੁਰੂ ਪਾਤਸ਼ਾਹ ਦੀ ਸੰਗਤਾਂ ਨੇ ਇੱਥੇ ਸੇਵਾਵਾਂ ਕੀਤੀਆਂ ਨੇ ਸ਼ਰਧਾ ਭਾਵਨਾ ਦੇ ਨਾਲ। ਇੱਥੇ ਮਹਾਰਾਜ 21 ਦਿਨ ਬਿਰਾਜੇ ਹਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ। ਔਰ ਇੱਥੇ ਇੱਕ ਨਾਲ ਛੱਪੜੀ ਸੀ ਜੋ ਅੱਜ ਸਰੋਵਰ ਸਾਹਿਬ ਹੈ, ਜਿੱਥੇ ਗੁਰੂ ਕੇ ਯੋਧੇ ਇਸ਼ਨਾਨ ਕਰਦੇ ਸਨ। ਇਸ਼ਨਾਨ ਕਰਕੇ ਔਰ ਜਦੋਂ ਆਸੇ-ਪਾਸੇ ਜਾਣਾ, ਉੱਥੇ ਇਹਨਾਂ ਨੂੰ ਗੁਰੂ ਕੇ ਸਿੱਖਾਂ ਨੇ ਬਾਣੀ ਪੜ੍ਹਨੀ, ਜਿਨ੍ਹਾਂ ਨੂੰ ਅੱਜ ਲਾਗੇ ਜਿਹੜੇ ਖੇਤ ਨੇ, ਬਾਣੀ ਵਾਲੇ ਖੇਤਾਂ ਦੇ ਨਾਲ ਉਹ ਸੁਸ਼ੋਭਿਤ ਹੈ। ਤੇ ਇਸ ਪ੍ਰਕਾਰ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹੇ ਨੇ। ਤੇ ਇੱਥੋਂ ਮਹਾਰਾਜ ਜੀਆਂ ਨੇ 21 ਦਿਨ ਬਿਰਾਜ ਕੇ ਫਿਰ ਗੁਰੂ ਕੇ ਮਹਿਲ ਕੈਲੇ ਅਤੇ ਫੌਜ ਧਾਲੀਆਂ ਪਿੰਡ ਜਿਹੜੇ ਇੱਥੇ ਲਾਗੇ ਦੇ ਪਿੰਡ ਨੇ, ਤੇ ਗੁਰੂ ਸਾਹਿਬ ਜੀਆਂ ਨੂੰ ਇੱਥੇ ਇਹ ਧਾਮ ਪ੍ਰਗਟ ਹੋਇਆ ਜਦੋਂ ਦੀਨ ਦੁਖੀਆਂ ਦੇ ਦਰਦ ਨਿਵਾਰਦੇ ਰਹੇ। ਇੱਥੇ ਪਿੰਡ ਭੈਣੀ ਦਰੇੜਾ ਦੇ ਦੁਖੀ ਲੋਕ ਆ ਕੇ ਰੋਂਦੇ ਰਹੇ, ਆ ਕੇ ਮਹਾਰਾਜ ਨੂੰ ਦੱਸਿਆ। ਤੇ ਪਿੰਡ ਆਂਡਲੂ ਦੇ ਜਿਹੜੇ ਸਖੀ ਸਰਬਰ ਦੇ ਪੀਰ ਨੇ, ਉਹ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਸਾਡੀਆਂ ਧੀਆਂ ਭੈਣਾਂ ਨੂੰ ਮਾੜਾ ਚੰਗਾ ਬੋਲਦੇ ਆ। ਮਹਾਰਾਜ ਨੇ ਇੱਥੋਂ ਯੋਧੇ ਭੇਜ ਕੇ ਉਹ ਉਹਨਾਂ ਨੂੰ ਵੀ ਮਹਾਰਾਜ ਜੀਆਂ ਨੇ ਸੋਧਾ ਲਵਾਇਆ, ਉਹ ਪਿੰਡ ਥੇਹ ਹੋਇਆ। ਤੇ ਇਸ ਪ੍ਰਕਾਰ ਸਤਿਗੁਰੂ ਸੱਚੇ ਪਾਤਸ਼ਾਹ ਦਾ ਇਹ ਮਹਾਨ ਪਾਵਨ ਪਵਿੱਤਰ ਸਥਾਨ ਹੈ। ਤੇ ਉਸ ਵਕਤ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਨਾਲ ਜਿਹੜੇ ਯੋਧੇ ਸਨ, ਇੱਥੇ ਗੁਰਬਾਣੀ ਪੜ੍ਹਦੇ ਰਹੇ, ਨਿਤਨੇਮ ਕਰਦੇ ਰਹੇ ਤੇ ਇਹ ਜਿਹੜਾ ਹੈ ਇਸ ਜਗ੍ਹਾ ਨੂੰ ਭਾਗ ਲਾਇਆ। ਤੇ ਗੁਰਬਾਣੀ ਖੇਤ ਇਹ ਪਿੰਡਾਂ, ਇਹ ਜਿਹੜੇ ਖੇਤ ਨੇ ਉਹਨਾਂ ਦਾ ਨਾਂ ਗੁਰਬਾਣੀ ਖੇਤ ਦੇ ਨਾਂ ਤੇ ਇਹ ਜਗ੍ਹਾ ਨੂੰ ਜਾਣਿਆ ਜਾਂਦਾ। ਇੱਥੇ ਸਰੋਵਰ ਸਾਹਿਬ ਸੁਸ਼ੋਭਿਤ ਹੈ। ਹਰ ਮਹੀਨੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ। ਹਰ ਸਾਲ ਸ਼ਿਵਰਾਤਰੀ ਵਾਲੇ ਜੋੜ ਮੇਲੇ, 2 ਦਿਨ ਜੋੜ ਮੇਲਾ ਭਰਦਾ ਸ਼ਿਵਰਾਤਰੀ ਵੇਲੇ। ਤੇ ਮਹਾਨ ਪਾਵਨ ਅਸਥਾਨ ਤੇ ਇੱਥੇ ਮਹਾਨ ਇੱਕ ਸੰਤ, ਸੰਤ ਬਾਬਾ ਨਾਰਾਇਣ ਦਾਸ ਜੀ ਦੀ ਉਹਨਾਂ ਦੀ ਸਮਾਧ ਹੈ, ਜਿਹੜੇ ਬਹੁਤ ਉੱਚੀ ਕਰਨੀ ਵਾਲੇ ਮਹਾਂਪੁਰਖ ਹੋਏ ਨੇ, ਜਿਹੜੇ ਇੱਕ ਟਿੱਬੇ ਉੱਤੇ ਸੁਸ਼ੋਭਿਤ ਸਨ।
ਇੱਕ ਇੱਥੇ ਟਿੱਬਾ ਸੀ, ਉੱਥੇ ਮਹਾਰਾਜ ਇੱਥੇ ਸੰਤ ਨਰਾਇਣ ਦਾਸ ਜੀ ਸੁਸ਼ੋਭਿਤ ਸਨ ਤੇ ਉਹ ਉੱਥੇ ਜਾ ਕੇ ਜਦੋਂ ਕੋਈ ਆਉਣ ਵਾਲਾ ਰਾਹੀ ਪਾਂਧੀ ਜਾਂਦਾ ਜਾਂ ਕੋਈ ਜਲ ਪਾਣੀ ਮੰਗਦਾ ਤੇ ਮਹਾਂਪੁਰਖ ਇੰਨੀ ਕਰਨੀ ਵਾਲੇ ਸਨ, ਕਹਿੰਦੇ ਵੀ ਰੇਤੇ ਦੀ ਮੁੱਠੀ ਭਰ ਕੇ ਪਾਣੀ ਦੇ ਵਿੱਚ ਉਹ ਵੀ ਖੰਡ ਬਣਾ ਦਿੰਦੇ ਸਨ। ਮਿੱਠਾ ਪਾਣੀ ਭਾਵ ਮਿੱਠਾ ਜਲ ਛਕਾਉਂਦੇ ਸਨ ਆਉਣ ਜਾਣ ਵਾਲੇ ਸੇਵਾਦਾਰਾਂ ਨੂੰ। ਉਹ ਅਸਥਾਨ ਦੇ ਉੱਤੇ ਇਹ ਮਗਰਲੇ ਪਾਸੇ ਸਮਾਧ ਵੀ ਬਣੀ ਹੈ, ਉਹਨਾਂ ਦਾ ਤਪ ਸਥਾਨ ਬਣਿਆ ਔਰ ਉਸ ਦੇ ਨਾਲ ਹੀ ਪੋਰਾ ਸਾਹਿਬ ਜੋ ਪੁਰਾਤਨ ਸਥਾਨ ਹੈ, ਉਹ ਵੀ ਤੁਸੀਂ ਵੀਡੀਓ ਵਿੱਚ ਦਰਸ਼ਨ ਕਰ ਰਹੇ ਹੋ। ਉਹ ਉਸ ਮਹਾਨ ਪੁਰਸ਼ ਦੀ ਜਿਹੜੀ ਸਮਾਧ ਹੈ, ਤਪ ਸਥਾਨ ਹੈ, ਉਹਦੇ ਵੀ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਹ ਮਹਾਨ ਜਿਹੜਾ ਅਸਥਾਨ ਹੈ ਤੇ ਬਹੁਤ ਸੋਹਣਾ ਜਿਹੜਾ ਹੁਣ ਇੱਥੇ ਜਿਹੜੇ ਸਿੰਘਾਂ ਦੇ ਘੋੜਿਆਂ ਤੇ ਸਵਾਰ ਜਿਹੜੇ ਬੁੱਤ ਲਾਏ ਹੋਏ ਨੇ ਤੇ ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਲੱਗਿਆ ਹੋਇਆ ਹੈ, ਇਧਰਲੇ ਪਾਸੇ ਸਿੰਘਾਂ ਦੇ ਬੁੱਤ ਲੱਗੇ ਹੋਏ ਹਨ। ਇਸ ਪ੍ਰਕਾਰ ਗੁਰੂ ਕੇ ਪਿਆਰ ਵਾਲੇ ਇਹ ਜਿਹੜੇ ਸਥਾਨ ਦੀਆਂ ਸੇਵਾਵਾਂ ਨਿਭਾ ਰਹੇ ਆ। ਬਹੁਤ ਸੋਹਣਾ ਇੱਥੇ ਸੰਗਤ ਦੇ ਟਹਿਲਣ ਵਾਸਤੇ ਪਾਰਕਾਂ ਦਾ ਪ੍ਰਬੰਧ ਹੈ। ਬਹੁਤ ਸੋਹਣਾ ਸਥਾਨ ਜਿਹੜਾ ਬਣਾਇਆ ਹੋਇਆ ਹੈ, ਬਹੁਤ ਸੋਹਣੀ ਦਿੱਸ਼ ਦਿੱਤੀ ਹੋਈ ਹੈ ਤੇ ਬਹੁਤ ਬਹੁਤ ਆਪ ਸੰਗਤਾਂ ਜਿਹੜਾ ਇਹ ਪਿਆਰ ਕਰ ਰਹੇ ਹੋ, ਪਿਆਰ ਬਖਸ਼ ਰਹੇ ਹੋ, ਵੱਧ ਤੋਂ ਵੱਧ ਪਿਆਰ ਬਖਸ਼ੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਸਾਨੂੰ ਦੱਸਿਓ ਕਿਤੇ ਵੀ ਕੋਈ ਕਮੀ ਆਉਂਦੀ ਹੈ। ਤੇ YouTube ਦੇ ਉੱਪਰ ਵੀ ਇਹ ਵੀਡੀਓ ਅਪਲੋਡ ਹੋਣੀਆਂ ਨੇ, YouTube ਤੇ ਵੀ ਜਾ ਕੇ ਤੁਸੀਂ ਇਹ ਸਾਡਾ ਚੈਨਲ ਵੀ ਸਬਸਕ੍ਰਾਈਬ ਕਰਿਓ ਜਰੂਰ ਤੇ ਸਾਡੇ ਜਿਹੜਾ ਪੇਜ ਬਣਿਆ ਇਹਨੂੰ ਫੋਲੋ ਕਰਿਓ, ਅੱਗੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜੀ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।